ਨਮਸਕਾਰ, will TV ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਕਿ ਟਰੰਪ ਦੇ ਵੱਲੋਂ H one B ਵੀਜ਼ਾ ਲੈਣ ਵਾਲਿਆਂ ਨੂੰ ਇੱਕ ਵੱਡਾ ਝਟਕਾ ਦਿੱਤਾ ਗਿਆ ਹੈ ਔਰ ਇਸ ਤੋਂ ਬਾਅਦ ਰਾਹੁਲ ਗਾਂਧੀ ਦੇ ਵੱਲੋਂ ਭਾਰਤੀ ਪੀਐਮ ਨਰਿੰਦਰ ਮੋਦੀ ਨੂੰ ਇੱਕ ਕਮਜ਼ੋਰ ਪੀਐਮ ਕਹਿ ਦਿੱਤਾ ਗਿਆ ਹੈ। ਸੋ ਇਸ ਸਾਰੀ ਖਬਰ ਕੀ ਹੈ, ਉਹਦੇ ਤੇ ਗੱਲਬਾਤ ਕਰਾਂਗੇ। ਨਾਲ ਹੀ ਚਰਚਾ ਕਰਨੀ ਹੈ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਪੰਜਾਹ ਫੀਸਦ ਤੋਂ ਵੱਧ ਪ੍ਰਿੰਸੀਪਲਾਂ ਦੀਆਂ ਅਸਾਮੀਆਂ ਖਾਲੀ ਪਈਆਂ ਨੇ। ਸੋ ਸਰਕਾਰ ਦਾ ਜਿਹੜਾ ਇੱਕ ਸਿੱਖਿਆ ਮਾਡਲ ਜਿਹੜਾ ਸਰਕਾਰ ਦੱਸ ਰਹੀ ਹੈ, ਉਸ ਨੂੰ ਲੈ ਕੇ ਕਈ ਸਵਾਲ ਖੜੇ ਹੋ ਗਏ ਨੇ। ਇਸ ਤੋਂ ਇਲਾਵਾ ਚਰਚਾ ਕਰਨੀ ਹੈ ਕਿ ਮਾਧੋਪੁਰ ਦੇ ਫਲੱਡ ਗੇਟ ਟੁੱਟਣ ਦੀ ਉੱਚ ਪੱਧਰੀ ਜਾਂਚ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਸੋ ਇਹਨਾਂ ਤਮਾਮ ਖਬਰਾਂ ਦੇ ਉੱਪਰ ਚਰਚਾ ਕਰਨ ਦੇ ਲਈ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਡੋਨਲਡ ਟਰੰਪ ਦੇ ਵੱਲੋਂ H one B ਵੀਜ਼ਾ ਲੈਣ ਵਾਲਿਆਂ ਨੂੰ ਇੱਕ ਵੱਡਾ ਝਟਕਾ ਦਿੱਤਾ ਗਿਆ। ਦਰਅਸਲ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਮੀਗ੍ਰੇਸ਼ਨ ਤੇ ਕਾਰਵਾਈ ਕਰਨ ਦੇ ਪ੍ਰਸ਼ਾਸਨ ਦੇ ਯਤਨਾਂ ਦੇ ਵਿੱਚ ਇੱਕ ਵੱਡਾ ਕਦਮ ਚੁੱਕਦਿਆਂ ਇੱਕ ਘੋਸ਼ਣਾ ਤੇ ਦਸਤਖਤ ਕੀਤੇ ਨੇ, ਜੋ H one B ਵੀਜ਼ਾ ਦੀ ਫੀਸ ਨੂੰ ਸਾਲਾਨਾ ਇੱਕ ਲੱਖ ਅਮਰੀਕੀ ਡਾਲਰ ਤੱਕ ਵਧਾ ਦੇਗਾ। ਇਹ ਅਮਰੀਕਾ ਦੇ ਵਿੱਚ ਵੀਜ਼ਾ ਪ੍ਰਾਪਤ ਕਰਨ ਵਾਲੇ ਭਾਰਤੀ ਪੇਸ਼ੇਵਰਾਂ ਤੇ ਮਾੜਾ ਪ੍ਰਭਾਵ ਪਾ ਸਕਦਾ ਹੈ। ਵਾਈਟ ਹਾਊਸ ਦੇ ਸਟਾਫ ਸਕੱਤਰ ਬਿਲ ਸ਼ਾਰਪ ਨੇ ਕਿਹਾ ਹੈ ਕਿ H one B ਗੈਰ ਪ੍ਰਵਾਸੀ ਵੀਜ਼ਾ ਪ੍ਰੋਗਰਾਮ ਦੇਸ਼ ਦੀ ਮੌਜੂਦਾ ਇਮੀਗ੍ਰੇਸ਼ਨ ਪ੍ਰਣਾਲੀ ਦੇ ਵਿੱਚ ਸਭ ਤੋਂ ਵੱਧ ਦੁਰਵਰਤੋਂ ਕੀਤੇ ਜਾਣ ਵਾਲਾ ਵੀਜ਼ਾ ਪ੍ਰਣਾਲੀਆਂ ਦੇ ਵਿੱਚੋਂ ਇੱਕ ਹੈ। ਇਹ ਉੱਚ ਹੁਨਰਮੰਦ ਕਾਮਿਆਂ ਜੋ ਉਹਨਾਂ ਖੇਤਰਾਂ ਦੇ ਵਿੱਚ ਕੰਮ ਕਰਦੇ ਨੇ ਜਿੱਥੇ ਅਮਰੀਕੀ ਕੰਮ ਨਹੀਂ ਕਰਦੇ, ਉਹਨਾਂ ਨੂੰ ਸੰਯੁਕਤ ਰਾਜ ਅਮਰੀਕਾ ਆਉਣ ਦੀ ਆਗਿਆ ਦੇਣ ਦੇ ਲਈ ਮੰਨਿਆ ਜਾਂਦਾ ਹੈ। ਟਰੰਪ ਪ੍ਰਸ਼ਾਸਨ ਨੇ ਕਿਹਾ ਕਿ ਇੱਕ ਲੱਖ ਡਾਲਰ ਫੀਸ ਦਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਦੇਸ਼ ਦੇ ਵਿੱਚ ਲਿਆਂਦੇ ਜਾ ਰਹੇ ਲੋਕ ਅਸਲ ਦੇ ਵਿੱਚ ਬਹੁਤ ਹੀ ਹੁਨਰਮੰਦ ਨੇ ਅਤੇ ਅਮਰੀਕੀ ਕਾਮਿਆਂ ਦੀ ਥਾਂ ਨਹੀਂ ਲੈਂਦੇ। ਇਸ ਕਦਮ ਦਾ ਉਦੇਸ਼ ਅਮਰੀਕੀ ਕਾਮਿਆਂ ਦੀ ਰੱਖਿਆ ਕਰਨਾ ਹੈ, ਜਦਕਿ ਇਹ ਯਕੀਨੀ ਬਣਾਉਣਾ ਹੈ ਕਿ ਕੰਪਨੀਆਂ ਦੇ ਕੋਲ ਸੱਚਮੁੱਚ ਅਸਾਧਾਰਨ ਲੋਕਾਂ ਨੂੰ ਨਿਯੁਕਤ ਕਰਨ ਅਤੇ ਉਹਨਾਂ ਨੂੰ ਸੰਯੁਕਤ ਰਾਜ ਅਮਰੀਕਾ ਲਿਆਉਣ ਦਾ ਰਸਤਾ ਹੈ। ਕੰਪਨੀਆਂ H one B ਬਿਨੈਕਾਰਾਂ ਨੂੰ ਸਪਾਂਸਰ ਕਰਨ ਦੇ ਲਈ ਭੁਗਤਾਨ ਕਰਦੀਆਂ ਨੇ ਔਰ ਟਰੰਪ ਨੇ ਅੱਗੇ ਕਿਹਾ ਕਿ ਦੇਸ਼ ਉਸ ਰਕਮ ਦੀ ਵਰਤੋਂ ਟੈਕਸਾਂ ਦੇ ਵਿੱਚ ਕਟੌਤੀ ਕਰਨ ਅਤੇ ਕਰਜ਼ੇ ਦਾ ਭੁਗਤਾਨ ਕਰਨ ਦੇ ਲਈ ਕਰੇਗਾ ਅਤੇ ਸਾਨੂੰ ਲੱਗਦਾ ਹੈ ਕਿ ਇਹ ਬਹੁਤ ਸਫਲ ਹੋਣ ਵਾਲਾ ਹੈ ਜੋ ਅੱਜ ਉਹਨਾਂ ਦੇ ਵੱਲੋਂ ਫੈਸਲਾ ਕੀਤਾ ਗਿਆ। ਹੁਣ ਬਹੁਤ ਸਾਰੇ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਗੱਲ, ਅ, ਸਵਾਲ ਹੋਏਗਾ ਕਿ H one B ਵੀਜ਼ਾ ਹੈ ਕੀ? ਦਰਅਸਲ H one B ਵੀਜ਼ਾ ਇੱਕ ਨਾਨ ਇਮੀਗ੍ਰੈਂਟ ਵੀਜ਼ਾ ਹੈ। ਇਹ ਵੀਜ਼ਾ ਕੋਈ ਵੀ ਵਿਅਕਤੀ ਸਿੱਧੇ ਤਰੀਕੇ ਦੇ ਨਾਲ ਨਹੀਂ ਲੈ ਸਕਦਾ। ਮਤਲਬ ਸਿੱਧੇ ਤਰੀਕੇ ਦੇ ਨਾਲ ਜੇ ਤੁਸੀਂ ਭਾਰਤ ਤੋਂ ਅਮਰੀਕਾ ਜਾਣਾ ਚਾਹੋ ਤੇ ਤੁਸੀਂ ਕਹੋ ਕਿ ਮੈਂ H one B ਵੀਜ਼ਾ ਲੈ ਲਾਂ, ਇੱਦਾਂ ਨਹੀਂ ਹੁੰਦਾ। ਜਦੋਂ ਕਿਸੇ ਅਮਰੀਕਨ ਕੰਪਨੀ ਨੂੰ ਵਰਕਰਾਂ ਦੀ ਲੋੜ ਹੁੰਦੀ ਹੈ, ਜ਼ਰੂਰਤ ਹੁੰਦੀ ਹੈ, ਤਾਂ ਉਹ ਅਮਰੀਕਾ ਦੀ ਸਰਕਾਰ ਨੂੰ ਦੱਸਦੇ ਨੇ ਔਰ ਉਸ ਤੋਂ ਬਾਅਦ ਫਿਰ ਵੱਖ-ਵੱਖ ਦੇਸ਼ਾਂ ਦੇ ਲੋਕ H one B ਵੀਜ਼ੇ ਦੇ ਜ਼ਰੀਏ ਅਮਰੀਕਾ ਪਹੁੰਚ ਸਕਦੇ ਨੇ। H one B ਵੀਜ਼ੇ ਦੇ ਜ਼ਰੀਏ ਜਿਹੜੇ ਲੋਕ ਜਾਂਦੇ ਨੇ, ਉਹ ਹਰ ਸਾਲ ਕਈ ਹਜ਼ਾਰਾਂ ਦੇ ਵਿੱਚ, ਲੱਖਾਂ ਦੇ ਵਿੱਚ ਲੋਕ ਜਿਹੜੇ ਉਹ H one B visa ਲੈ ਕੇ ਅਮਰੀਕਾ ਪਹੁੰਚਦੇ ਨੇ। ਇਹ H one B visa ਜਿਹੜਾ ਹੈ, ਇਹ ਸਪੈਸ਼ਲ ਟੈਕਨੀਕਲ ਸਕਿੱਲ ਜਿੱਦਾਂ ਕਿ I T ਹੋ ਗਿਆ, ਆਰਕੀਟੈਕਚਰ ਹੋ ਗਏ ਔਰ ਹੈਲਥ ਵਰਗੇ ਬਹੁਤ ਸਾਰੇ ਐਸੇ ਪ੍ਰੋਫੈਸ਼ਨਲ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਇਹ ਵੀਜ਼ਾ ਜਿਹੜਾ ਉਹ ਜਾਰੀ ਕੀਤਾ ਜਾਂਦਾ ਹੈ। ਇਹਦੀ ਸਮਾਂ ਸੀਮਾ ਜਿਹੜੀ ਹੁੰਦੀ ਹੈ ਉਹ ਤਿੰਨ ਸਾਲ ਦੇ ਲਈ ਹੁੰਦੀ ਹੈ, ਪਰ ਜੇ ਕੰਪਨੀ ਨੂੰ ਜ਼ਰੂਰਤ ਲੱਗੇ ਤੇ ਫਿਰ ਉਹ ਤਿੰਨ ਸਾਲ ਇਸ ਨੂੰ ਵਧਾਇਆ ਜਾ ਸਕਦਾ, ਯਾਨੀ ਕਿ ਰੀਨਿਊ ਕਰਵਾਇਆ ਜਾ ਸਕਦਾ। ਉਹਦੀ ਰੀਨਿਊ ਦੀ ਜਿਹੜੀ ਫੀਸ ਹੁੰਦੀ ਸੀ ਪਹਿਲਾਂ ਉਹ ਛੇ ਲੱਖ ਰੁਪਏ ਤੱਕ, ਭਾਰਤੀ ਰੁਪਈਆਂ ਦੀ ਜੇਕਰ ਗੱਲ ਕਰੀਏ ਤੇ ਰੀਨਿਊ ਕਰਵਾਉਣ ਦੀ ਜਿਹੜੀ ਫੀਸ ਸੀ ਉਹ ਛੇ ਲੱਖ ਰੁਪਏ ਤੱਕ ਦੇ ਸੀਗੀ ਔਰ ਉਹ ਉਹਨਾਂ ਨੂੰ ਦੇਣਾ ਪੈਂਦਾ ਸੀ। ਪਰ ਨਿਯਮਾਂ ਦੇ ਵਿੱਚ ਬਦਲਾਵ ਹੋਣ ਦੇ ਨਾਲ ਹੁਣ ਇਹ ਹਰ ਸਾਲ ਦੀ ਜਿਹੜੀ ਫੀਸ ਹੈ ਉਹ ਅਠਾਸੀ ਲੱਖ ਰੁਪਏ ਹੋ ਜਾਏਗੀ ਭਾਰਤੀ ਰੁਪਈਆਂ ਦੇ ਹਿਸਾਬ ਦੇ ਨਾਲ ਜੇਕਰ ਗੱਲ ਕਰੀਏ। ਇਸੇ ਕਰਕੇ ਅਸੀਂ ਕਿਹਾ ਸੀ ਕਿ ਇਹਦੇ ਵਿੱਚ H one B visa ਲੈਣ ਵਾਲਿਆਂ ਦੇ ਵਿੱਚ ਇਕਹੱਤਰ ਫੀਸਦ ਲੋਕ ਭਾਰਤੀ ਨੇ, ਮਤਲਬ ਭਾਰਤ ਤੋਂ ਸਕਿੱਲਫੁਲ ਲੋਕ ਜਿਹੜੇ ਨੇ ਉਹ ਅਮਰੀਕਾ ਜਾਂਦੇ ਨੇ ਔਰ ਅਮਰੀਕਾ ਦੇ ਵਿੱਚ ਜਾ ਕੇ ਕੰਮ ਕਰਦੇ ਨੇ ਔਰ ਇਸੇ ਵੀਜ਼ਾ ਪ੍ਰਣਾਲੀ ਦੇ ਤਹਿਤ ਉਹ ਅਮਰੀਕਾ ਪਹੁੰਚਦੇ ਨੇ। ਪਰ ਹੁਣ ਜਦੋਂ ਇਹਦੇ ਵਿੱਚ ਪੈਸਿਆਂ ਦੇ ਵਿੱਚ ਛੇ ਲੱਖ ਤੋਂ ਅਠਾਸੀ ਲੱਖ ਕਰ ਦਿੱਤਾ ਤੇ ਖਾਸ ਕਰਕੇ ਤੁਸੀਂ ਕਹਿ ਸਕਦੇ ਹੋ ਕਿ ਭਾਰਤੀ ਲੋਕਾਂ ਨੂੰ ਇਸ ਦਾ ਝਟਕਾ ਲੱਗਣ ਵਾਲਾ ਹੈ ਔਰ ਇਹਦੇ ਨਾਲ ਪੰਜਾਬ ਦੀ ਔਰ ਭਾਰਤ ਦੀ ਜਿਹੜੀ ਸਿਆਸਤ ਹੈ ਇੱਕ ਵਾਰ ਫਿਰ ਤੋਂ ਗਰਮ ਹੋ ਗਈ। ਅਗਲੀ ਖਬਰ ਵੀ ਅਮਰੀਕਾ ਦੇ H one B ਵੀਜ਼ੇ ਦੇ ਨਾਲ ਜੁੜੀ ਹੋਈ ਹੈ, ਕਿਉਂਕਿ ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਭਾਰਤ ਦੀ ਸਿਆਸਤ ਵੀ ਭਖ ਗਈ ਹੈ। ਸੋ ਹੁਣ ਜਿੱਦਾਂ ਹੀ ਅਮਰੀਕਾ ਦੇ ਵੱਲੋਂ ਇਹ ਫੈਸਲਾ ਚੁੱਕਿਆ ਗਿਆ, ਵੀਜ਼ਾ ਫੀਸ ਵਧਾ ਦਿੱਤੀ ਗਈ ਤੇ ਰਾਹੁਲ ਗਾਂਧੀ ਦੇ ਵੱਲੋਂ ਭਾਰਤੀ ਪੀਐਮ ਨੂੰ ਕਮਜ਼ੋਰ ਪੀਐਮ ਦੱਸ ਦਿੱਤਾ ਗਿਆ। ਦਰਅਸਲ ਅਮਰੀਕਾ ਦੇ ਵੱਲੋਂ H one B visa ਦੇ ਲਈ ਐਪਲੀਕੇਸ਼ਨ ਫੀਸ ਵਧਾਉਣ ਤੋਂ ਬਾਅਦ ਰਾਹੁਲ ਗਾਂਧੀ ਨੇ ਪੀਐਮ ਮੋਦੀ ਦੇ ਉੱਤੇ ਨਿਸ਼ਾਨਾ ਸਾਧਿਆ। ਰਾਹੁਲ ਗਾਂਧੀ ਨੇ ਸੋਸ਼ਲ ਮੀਡੀਆ ਐਕਸ ਪਲੇਟਫਾਰਮ ਦੇ ਉੱਤੇ ਲਿਖਿਆ ਹੈ ਕਿ ਭਾਰਤ ਦੇ ਕੋਲ ਕਮਜ਼ੋਰ ਪ੍ਰਧਾਨ ਮੰਤਰੀ ਹੈ। ਰਾਹੁਲ ਨੇ ਕਿਹਾ ਕਿ ਰਾਹੁਲ ਨੇ ਦੋ ਹਜ਼ਾਰ ਸਤਾਰਾਂ ਦੀ ਇੱਕ ਪੋਸਟ ਵੀ ਸ਼ੇਅਰ ਕੀਤੀ ਦੁਬਾਰਾ, ਉਸ ਟਾਈਮ ਵੀ ਉਹਨਾਂ ਨੇ ਪ੍ਰਧਾਨ ਮੰਤਰੀ ਮੋਦੀ ਦੇ ਉੱਤੇ ਆਰੋਪ ਲਗਾਇਆ ਸੀ ਕਿ ਪੀਐਮ ਨੇ H one B visa ਦੇ ਉੱਤੇ ਅਮਰੀਕਾ ਦੇ ਨਾਲ ਕੋਈ ਵੀ ਗੱਲ ਨਹੀਂ ਕੀਤੀ ਹੈ। ਉੱਥੇ ਹੀ ਕਾਂਗਰਸ ਦੇ ਅਧਿਅਕਸ਼ ਜਿਹੜੇ ਨੇ ਮੱਲਿਕਾ ਅਰਜੁਨ ਖੜਗੇ, ਉਹਨਾਂ ਨੇ ਲਿਖਿਆ ਕਿ ਮੋਦੀ ਨੇ ਬਰਥਡੇ ਦੇ ਉੱਪਰ, ਆਪਣੇ ਬਰਥਡੇ ਦੇ ਉੱਪਰ, ਕਿਉਂਕਿ ਥੋੜੇ ਦਿਨ ਪਹਿਲਾਂ ਹੀ ਪ੍ਰਧਾਨ ਮੰਤਰੀ ਮੋਦੀ ਦਾ ਜਨਮ ਦਿਨ ਨਿਕਲ ਕੇ ਗਿਆ, ਉਹਨਾਂ ਨੇ ਕਿਹਾ ਕਿ ਭਾਰਤ ਦੇ ਪ੍ਰਧਾਨ ਮੰਤਰੀ ਨੇ ਰਿਟਰਨ ਗਿਫਟ ਜਿਹੜਾ ਭਾਰਤੀਆਂ ਨੂੰ ਦਿੱਤਾ ਹੈ, ਉਹ ਗਿਫਟ ਕਿਹੜਾ ਹੈ? ਆ ਜਿਹੜੀ ਫੀਸ ਵੱਧ ਗਈ ਹੈ। ਉਹਦੇ ਨਾਲ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਇਸ ਗਿਫਟ ਦੇ ਨਾਲ ਭਾਰਤੀ ਲੋਕ ਜਿਹੜੇ ਨੇ ਉਹ ਬਹੁਤ ਦੁਖੀ ਨੇ। ਰਾਸ਼ਟਰ ਹਿੱਤ ਦੇ ਵਿੱਚ ਰਾਸ਼ਟਰ ਹਿੱਤ ਜਿਹੜਾ ਉਹ ਸਭ ਤੋਂ ਪਹਿਲਾਂ ਹੋਣਾ ਚਾਹੀਦਾ ਹੈ। ਸਿਰਫ ਕਿਸੇ ਦੇਸ਼ ਦੇ ਪ੍ਰਤੀਨਿਧੀ ਨੂੰ ਗਲੇ ਮਿਲ ਲੈਣਾ ਔਰ ਲੋਕਾਂ ਤੋਂ ਮੋਦੀ ਮੋਦੀ ਦੇ ਨਾਅਰੇ ਲਗਵਾਉਣਾ ਇਹ ਵਿਦੇਸ਼ ਨੀਤੀ ਨਹੀਂ ਹੁੰਦੀ। ਵਿਦੇਸ਼ ਨੀਤੀ ਇਹ ਹੁੰਦੀ ਹੈ ਕਿ ਦੂਸਰੇ ਦੇਸ਼ ਦੇ ਨਾਲ ਸਾਡੇ ਸੰਬੰਧ ਕਿੱਦਾਂ ਦੇ ਨੇ ਔਰ ਉਹ ਦੇਸ਼ ਸਾਡੇ ਉੱਤੇ ਕਿੰਨੀਆਂ ਕੁ ਪਾਬੰਦੀਆਂ ਲਗਾ ਰਹੇ ਨੇ, ਵਿਦੇਸ਼ ਨੀਤੀ ਉਹਨੂੰ ਕਿਹਾ ਜਾਂਦਾ। ਮਤਲਬ ਰਾਹੁਲ ਗਾਂਧੀ ਔਰ ਮੱਲਿਕਾ ਅਰਜੁਨ ਖੜਗੇ ਦੇ ਵੱਲੋਂ ਪ੍ਰਧਾਨ ਮੰਤਰੀ ਮੋਦੀ ਦੇ ਉੱਤੇ ਇਸ ਫੀਸ ਨੂੰ ਵਧਾਉਣ ਨੂੰ ਲੈ ਕੇ ਨਿਸ਼ਾਨੇ ਸਾਧੇ ਗਏ। ਸੋ ਪੰਜਾਬ ਦੇ ਅੱਜ ਵੀ ਬਹੁਤ ਸਾਰੇ ਐਸੇ ਇਲਾਕੇ ਨੇ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਨੇ ਔਰ ਇਸ ਮੌਕੇ ਦੇ ਉੱਤੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਮਦਦ ਦੇ ਲਈ ਹੱਥ ਵਧਾਏ ਜਾ ਰਹੇ ਨੇ। ਔਰ ਹੁਣ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ ਰਾਜਪਾਲ ਯਾਦਵ ਅਦਾਕਾਰ ਨੇ, ਕਮੇਡੀਅਨ ਨੇ, ਉਹ ਪੰਜਾਬ ਪਹੁੰਚੇ ਔਰ ਉਹਨਾਂ ਨੇ ਇੱਥੇ ਪਹੁੰਚ ਕੇ ਕਿਹਾ ਕਿ ਦੁੱਖ ਦੀ ਘੜੀ ਦੇ ਵਿੱਚ ਅਸੀਂ ਪੰਜਾਬ ਦੇ ਨਾਲ ਖੜੇ ਹਾਂ। ਦਰਅਸਲ ਅੱਜ ਬਾਲੀਵੁੱਡ ਅਦਾਕਾਰ ਅਤੇ ਕਮੇਡੀਅਨ ਰਾਜਪਾਲ ਯਾਦਵ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਦੇ ਲਈ ਫਾਜ਼ਿਲਕਾ ਇਲਾਕੇ ਦੇ ਵਿੱਚ ਪਹੁੰਚੇ। ਉਹਨਾਂ ਨੇ ਸਰਹੱਦੀ ਖੇਤਰ ਦਾ ਦੌਰਾ ਕੀਤਾ ਅਤੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਮੁਲਾਕਾਤ ਕੀਤੀ। ਰਾਜਪਾਲ ਯਾਦਵ ਨੇ ਕਿਹਾ ਕਿ ਖੁਸ਼ੀ ਸਾਂਝੀ ਕਰਨ ਤੇ ਵੱਧਦੀ ਹੈ ਅਤੇ ਦੁੱਖ ਸਾਂਝਾ ਕਰਨ ਤੇ ਘਟ ਜਾਂਦਾ ਹੈ। ਇਸ ਦੇ ਲਈ ਉਹ ਲੋਕਾਂ ਦਾ ਦੁੱਖ ਸਾਂਝਾ ਕਰਨ ਦੇ ਲਈ ਆਏ ਨੇ। ਰਾਜਪਾਲ ਯਾਦਵ ਨੇ ਕਿਹਾ ਕਿ ਫਾਜ਼ਿਲਕਾ ਦੇ ਸਰਹੱਦੀ ਖੇਤਰ ਹੜ੍ਹਾਂ ਦੀ ਮਾਰ ਹੇਠ ਆਏ ਨੇ ਅਤੇ ਉਹਨਾਂ ਨੂੰ ਕਾਫੀ ਨੁਕਸਾਨ ਹੋਇਆ। ਉਹ ਸਥਿਤੀ ਨੂੰ ਖੁਦ ਦੇਖ ਦੇਖਣ ਦੀ ਇੱਛਾ ਉਹਨਾਂ ਦੀ ਸੀਗੀ, ਇਸ ਕਰਕੇ ਉਹ ਫਾਜ਼ਿਲਕਾ ਆਏ ਨੇ। ਉਹਨਾਂ ਨੇ ਕਿਹਾ ਕਿ ਜਦੋਂ ਪੰਜਾਬ ਦੇ ਵਿੱਚ ਆਫਤ ਆਈ ਸੀ ਤਾਂ ਦੇਸ਼ ਦੇ ਬਹੁਤ ਸਾਰੇ ਐਸੇ ਲੋਕ ਸੀ ਜਿਨ੍ਹਾਂ ਨੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ ਪ੍ਰਾਰਥਨਾ ਕੀਤੀ। ਉਹਨਾਂ ਨੇ ਕਿਹਾ ਕਿ ਛਿਆਲੀ ਸੌ ਜਾਣੀ ਕਿ ਚਾਰ ਹਜ਼ਾਰ ਛੇ ਸੌ ਜਾਨਵਰ ਅਤੇ ਪਸ਼ੂ ਮਾਰੇ ਗਏ ਨੇ ਅਤੇ ਫਸਲਾਂ ਤਬਾਹ ਹੋ ਗਈਆਂ ਨੇ। ਸਥਿਤੀ ਬਦ ਤੋਂ ਬਦਤਰ ਹੋ ਗਈ। ਇਸ ਮੌਕੇ ਤੇ ਰਾਜਪਾਲ ਯਾਦਵ ਨੇ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
मैं तो क्या बोलूं, क्योंकि हमारा पंजाब जो है ना, वो पूरे देश की हर दुख में शामिल होता है। सुख में कितना शामिल हो पाए पता नहीं, दुख पूरे देश की हर आपदा में शामिल होता है। पंजाब के साथ में पूरे देश की संवेदना साथ में, जिस तरीके से आपदा, जिस तरीके से हेल्थ मिनिस्टर साहब, सब लोग, आपके जज्बे को सैल्यूट करता हूं। अभी मैं अपने इस गांव में रास्ते में रुका, सब माताओं बहनों भाइयों बहनों से मिला। जंगड़ बहनी, वो मुझसे पूछ रहे हैं आप इतनी दूर आए, आपको कोई तकलीफ तो नहीं हुई इधर आने में? ये जज्बा होता है जीने का। मैं आपसे मिलने आया और वो मुझसे खुद पूछ रहे हैं आपको कोई तकलीफ तो नहीं हुई इधर। मैं इसके लिए आप सबके जज्बे को सैल्यूट करता हूं। पूरा देश इस आपदा में आप सबके साथ में है, कोई मेंटली साथ में, कोई फिजिकली साथ में है। और आप सब अच्छा जीवन जिए और अपना हर किचन स्वस्थ रहे, खूब बढ़िया रहे। और जो जान माल जितना नुकसान जिसके बारे में कुछ भी बोला जाए वो बहुत कम है, क्योंकि जिसने झेला है वही जानता है। बस आप अब जीवन भर जो भी हुआ ऐसा जीवन, सब एक दूसरे, कभी कोई ऐसी आपदा ना आए और ईश्वर सबको अच्छी जो है फिर लाइफ दे। और आपके जज्बे में है वो कि आप आप पटरी पे जिंदगी ला के और फिर मतलब जिस तरीके की खुशियां आपने हमने सब ने देखी हैं, वो खुशियां सबके चेहरे पे आए। बस एक बस आपके साथ में आपको परिवार मान के आप सबके सामने आके मुझे ऐसा लगता है कि मैं इस आपदा की घड़ी में मैं भी आपके साथ में थोड़ा, बोलते हैं ना, सुख बांटने से बढ़ जाता है, दुख बांटने से घट जाता है, तो मैं भी आपसे मिलके एक दूसरे का दुख बांटने आया हूँ। धन्यवाद।
ਅਗਲੀ ਖਬਰ ਪੰਜਾਬ ਦੇ ਸਕੂਲਾਂ ਦੇ ਹਾਲਾਤਾਂ ਦੇ ਨਾਲ ਜੁੜੀ ਹੋਈ ਹੈ। ਦਰਅਸਲ ਪੰਜਾਬ ਸਰਕਾਰ ਦੇ ਸਿੱਖਿਆ ਮਾਡਲ ਦੇ ਉੱਪਰ ਇੱਕ ਵੱਡਾ ਸਵਾਲ ਖੜਾ ਹੋ ਗਿਆ, ਕਿਉਂਕਿ ਇੱਕ ਰਿਪੋਰਟ ਸਾਹਮਣੇ ਆਈ ਹੈ ਜਿਸ ਦੇ ਵਿੱਚ ਪੰਜਾਬ ਦੇ ਸਕੂਲਾਂ ਦੇ ਵਿੱਚ ਪੰਜਾਹ ਫੀਸਦ ਤੋਂ ਵੱਧ ਪ੍ਰਿੰਸੀਪਲਾਂ ਦੀਆਂ ਅਸਾਮੀਆਂ ਖਾਲੀ ਪਈਆਂ ਨੇ। ਦਰਅਸਲ ਪੰਜਾਬ ਦੇ ਸਰਕਾਰੀ ਸੀਨੀਅਰ ਸੈਕੰਡਰੀ ਜਿਹੜੇ ਸਕੂਲਾਂ ਦੇ ਵਿੱਚ ਪ੍ਰਿੰਸੀਪਲਾਂ ਦੀਆਂ ਵੱਡੇ ਪੱਧਰ ਤੇ ਖਾਲੀ ਪਈਆਂ ਪੋਸਟਾਂ ਸਰਕਾਰ ਦੀ ਸਿੱਖਿਆ ਨੀਤੀ ਨੂੰ ਪ੍ਰਭਾਵਿਤ ਕਰ ਰਹੀਆਂ ਨੇ। ਡੈਮੋਕ੍ਰੈਟਿਕ ਟੀਚਰ ਫਰੰਟ ਦੇ ਵੱਲੋਂ ਜਾਰੀ ਤਾਜ਼ਾ ਵੇਰਵੇ ਦਰਸਾਉਂਦੇ ਨੇ ਕਿ ਸੂਬੇ ਦੇ ਵਿੱਚ ਕੁੱਲ ਇੱਕ ਹਜ਼ਾਰ ਨੌ ਸੌ ਸਤਾਈ ਪ੍ਰਿੰਸੀਪਲਾਂ ਦੇ ਅਹੁਦੇ ਨੇ, ਜਿਨ੍ਹਾਂ ਦੇ ਵਿੱਚੋਂ ਨੌ ਸੌ ਚੁਰਾਸੀ ਸੀਟਾਂ ਹਜੇ ਵੀ ਖਾਲੀ ਪਈਆਂ ਨੇ। ਸਕੂਲਾਂ ਦੇ ਵਿੱਚ ਸਿਰਫ ਨੌ ਸੌ ਤਰਤਾਲੀ ਪ੍ਰਿੰਸੀਪਲ ਕੰਮ ਕਰ ਰਹੇ ਨੇ। ਪੰਜਾਬ ਦੇ ਸਕੂਲਾਂ ਦਾ ਆਲਮ ਇਹ ਹੈ ਕਿ ਇਹਨਾਂ ਦੇ ਕੋਲ ਪੱਕੇ ਪ੍ਰਿੰਸੀਪਲ ਨਾ ਹੋਣ ਕਾਰਨ ਸਕੂਲ ਇੰਚਾਰਜਾਂ ਦੇ ਸਹਾਰੇ ਗੱਡਾ ਜਿਹੜਾ ਉਹ ਰੋੜਿਆ ਜਾ ਰਿਹਾ, ਜਿਸ ਕਾਰਨ ਪ੍ਰਿੰਸੀਪਲ ਦੀ ਗੈਰ ਮੌਜੂਦਗੀ ਦੇ ਵਿੱਚ ਕਈ ਸਕੂਲਾਂ ਦਾ ਪ੍ਰਬੰਧਨ ਜਿਹੜਾ ਉਹ ਵਿਦਿਆਰਥੀਆਂ ਦੀ ਪੜ੍ਹਾਈ ਅਤੇ ਸਿੱਖਿਆ ਪ੍ਰਣਾਲੀ ਦੇ ਉੱਪਰ ਬਹੁਤ ਅਸਰ ਪਾ ਰਿਹਾ, ਉਸ ਨੂੰ ਪ੍ਰਭਾਵਿਤ ਕਰ ਰਿਹਾ। ਪੰਜਾਬ ਦੇ ਸਮੁੱਚੇ ਸੂਬੇ ਅਤੇ ਜ਼ਿਲ੍ਹਿਆਂ ਦੇ ਵਿੱਚ ਝਾਤ ਮਾਰੀ ਜਾਵੇ ਤਾਂ ਇਕੱਲੇ ਮੋਹਾਲੀ ਜ਼ਿਲ੍ਹੇ ਦੇ ਸਕੂਲਾਂ ਦੇ ਵਿੱਚ ਰਾਹਤ ਹੈ। ਇਸ ਜ਼ਿਲ੍ਹੇ ਦੇ ਵਿੱਚ ਸੰਤਾਲੀ ਪੋਸਟਾਂ ਦੇ ਵਿੱਚੋਂ ਚੁਤਾਲੀ ਤੇ ਪੱਕੇ ਪ੍ਰਿੰਸੀਪਲ ਕੰਮ ਕਰ ਰਹੇ ਨੇ, ਜਦਕਿ ਸਿਰਫ ਤਿੰਨ ਪੋਸਟਾਂ ਹੀ ਇੱਥੇ ਖਾਲੀ ਨੇ। ਇਸ ਤੋਂ ਇਲਾਵਾ ਜਾਂ ਅਸੀਂ ਕਹੀਏ ਇਸ ਦੇ ਉਲਟ ਦੂਜੇ ਜ਼ਿਲ੍ਹਿਆਂ ਦੇ ਜੇਕਰ ਹਾਲਾਤਾਂ ਦੀ ਗੱਲ ਕਰੀਏ ਤੇ ਬਹੁਤੇ ਚੰਗੇ ਹਾਲਾਤ ਉੱਥੇ ਨਹੀਂ ਹੈ। ਪੰਜਾਬ ਦਾ ਸਭ ਤੋਂ ਵੱਡਾ ਜ਼ਿਲ੍ਹਾ ਜਿਹਨੂੰ ਮੰਨਿਆ ਜਾਂਦਾ ਲੁਧਿਆਣਾ, ਉੱਥੇ ਇੱਕ ਸੌ ਇਕਿਆਸੀ ਸਕੂਲਾਂ ਦੇ ਵਿੱਚੋਂ ਸਿਰਫ ਸਤੱਤਰ ਸਕੂਲਾਂ ਦੇ ਵਿੱਚ ਪ੍ਰਿੰਸੀਪਲਾਂ ਦੀਆਂ ਪੋਸਟਾਂ ਭਰੀਆਂ ਹੋਈਆਂ ਨੇ, ਜਦਕਿ ਇੱਕ ਸੌ ਚਾਰ ਸਕੂਲਾਂ ਦੇ ਵਿੱਚ ਅਜੇ ਵੀ ਪੱਕੇ ਪ੍ਰਿੰਸੀਪਲਾਂ ਜਿਹੜੇ ਨੇ ਉਹ ਉਹ ਤੋਂ ਵਾਂਝੇ ਨੇ, ਸਕੂਲ ਪ੍ਰਿੰਸੀਪਲ ਸਕੂਲਾਂ ਦੇ ਵਿੱਚ ਨਹੀਂ ਪੱਕੇ ਤੌਰ ਤੇ ਉੱਤੇ। ਇਸੇ ਤਰ੍ਹਾਂ ਪਟਿਆਲਾ ਦੇ ਵਿੱਚ ਇੱਕ ਸੌ ਨੌ ਦੇ ਵਿੱਚੋਂ ਸਿਰਫ ਪੱਚੀ ਪੋਸਟਾਂ ਭਰੀਆਂ ਹੋਈਆਂ ਨੇ। ਜ਼ਿਲ੍ਹਾ ਮਾਨਸਾ ਦੀ ਗੱਲ ਕਰੀਏ ਤੇ ਤਿਹੱਤਰ ਪੋਸਟਾਂ ਦੇ ਵਿੱਚੋਂ ਸਿਰਫ ਤੇਰਾਂ ਪੋਸਟਾਂ ਭਰੀਆਂ ਹੋਈਆਂ ਨੇ, ਸੱਠ ਪੋਸਟਾਂ ਅਜੇ ਵੀ ਉੱਥੇ ਖਾਲੀ ਪਈਆਂ ਨੇ। ਉੱਥੇ ਪ੍ਰਿੰਸੀਪਲ ਕੰਮ ਜਿਹੜੇ ਉਹ ਨਹੀਂ ਕਰ ਰਹੇ, ਸਿਰਫ ਤੇਰਾਂ ਪੋਸਟਾਂ ਦੇ ਉੱਤੇ ਪ੍ਰਿੰਸੀਪਲ ਕੰਮ ਕਰ ਰਹੇ ਨੇ। ਸਰਹੱਦੀ ਜ਼ਿਲ੍ਹੇ ਪਠਾਨਕੋਟ ਦੀ ਜੇਕਰ ਗੱਲ ਕਰੀਏ ਤੇ ਉੱਥੇ ਕੁੱਲ ਸੰਤਾਲੀ ਪੋਸਟਾਂ ਦੇ ਵਿੱਚੋਂ ਅਠਾਰਾਂ ਖਾਲੀ ਪਈਆਂ ਨੇ, ਉਨੱਤੀ ਪੋਸਟਾਂ ਤੇ ਪ੍ਰਿੰਸੀਪਲ ਉਪਲਬਧ ਨੇ। ਅੰਮ੍ਰਿਤਸਰ ਦੇ ਵਿੱਚ ਇੱਕ ਸੌ ਉੱਨੀ ਦੇ ਵਿੱਚੋਂ ਛਿਆਲੀ ਪੋਸਟਾਂ ਭਰੀਆਂ ਹੋਈਆਂ ਨੇ ਔਰ ਤਿਹੱਤਰ ਪੋਸਟਾਂ ਅੰਮ੍ਰਿਤਸਰ ਦੇ ਵਿੱਚ ਵੀ ਅਜੇ ਖਾਲੀ ਪਈਆਂ ਨੇ। ਨਵੇਂ ਬਣੇ ਜ਼ਿਲ੍ਹਾ ਮਲੇਰਕੋਟਲੇ ਦੀ ਜੇਕਰ ਅਸੀਂ ਗੱਲ ਕਰੀਏ ਤੇ ਉੱਥੇ ਵੀ ਹਾਲ ਕੋਈ ਬਹੁਤੇ ਜ਼ਿਆਦਾ ਚੰਗੇ ਨਹੀਂ ਜਾਪਦੇ, ਕਿਉਂਕਿ ਸਤਾਈ ਦੇ ਵਿੱਚੋਂ ਬਾਰਾਂ ਪੋਸਟਾਂ ਖਾਲੀ ਨੇ ਔਰ ਇਸ ਕਰਕੇ ਇਹ ਬਹੁਤ ਸਾਰੇ ਸਕੂਲਾਂ ਦੇ ਆંકੜੇ ਜਿਹੜੇ ਔਰ ਜ਼ਿਲ੍ਹੇ ਵਾਈਜ਼ ਆંਕੜੇ ਜਿਹੜੇ ਆ ਉਹ ਜਾਰੀ ਕੀਤੇ ਗਏ ਨੇ, ਪਰ ਅਸੀਂ ਤੁਹਾਨੂੰ ਕੁਝ ਕੁ ਆંਕੜੇ ਜਿਹੜੇ ਅਜੇ ਹੁਣ ਪੜ੍ਹ ਕੇ ਸੁਣਾਏ ਨੇ। ਡੈਮੋਕ੍ਰੈਟਿਕ ਟੀਚਰ ਫਰੰਟ ਦੇ ਸੂਬਾ ਸਕੱਤਰ ਰੇਸ਼ਮ ਸਿੰਘ ਨੇ ਕਿਹਾ ਹੈ ਕਿ ਸਰਕਾਰ ਜੇ ਸੱਚਮੁੱਚ ਹੀ ਸਿੱਖਿਆ ਦੇ ਵਿੱਚ ਅਸਲੀਅਤ ਦੇ ਵਿੱਚ ਬਦਲਾਅ ਲਿਆਉਣਾ ਚਾਹੁੰਦੀ ਹੈ ਤਾਂ ਪ੍ਰਿੰਸੀਪਲ, ਹੈੱਡਮਾਸਟਰ ਅਤੇ ਬੀਪੀਓ ਦੀਆਂ ਅਸਾਮੀਆਂ ਤੁਰੰਤ ਭਰੀਆਂ ਜਾਣੀਆਂ ਚਾਹੀਦੀਆਂ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਸਕੂਲਾਂ ਦੇ ਵਿੱਚ ਅਧਿਆਪਕ ਵਰਗ ਤੋਂ ਲਏ ਜਾ ਰਹੇ ਗੈਰ ਵਿੱਦਿਅਕ ਕੰਮਾਂ ਦੇ ਉੱਤੇ ਵੀ ਰੋਕ ਲਾਈ ਜਾਣੀ ਚਾਹੀਦੀ। ਅਗਲੀ ਖਬਰ ਪੰਜਾਬ ਸਰਕਾਰ ਦੇ ਇੱਕ ਫੈਸਲੇ ਦੇ ਨਾਲ ਜੁੜੀ ਹੋਈ ਹੈ। ਦਰਅਸਲ ਮਾਧੋਪੁਰ ਦੇ ਫਲੱਡ ਗੇਟ ਟੁੱਟਣ ਦੀ ਉੱਚ ਪੱਧਰੀ ਜਾਂਚ ਦੇ ਹੁਕਮ ਦੇ ਦਿੱਤੇ ਗਏ ਨੇ ਔਰ ਤਿੰਨ ਅਧਿਕਾਰੀ ਮੁਅੱਤਲ ਵੀ ਕਰ ਦਿੱਤੇ ਗਏ ਨੇ। ਦਰਅਸਲ ਅੱਜ ਪੰਜਾਬ ਸਰਕਾਰ ਨੇ ਵੱਡੀ ਕਾਰਵਾਈ ਕਰਦਿਆਂ ਹੜ੍ਹਾਂ ਦੇ ਦੌਰਾਨ ਮਾਧੋਪੁਰ ਹੈੱਡ ਵਰਕਸ ਦੇ ਤਿੰਨ ਫਲੱਡ ਗੇਟਾਂ ਦੇ ਟੁੱਟਣ ਦੇ ਮਾਮਲੇ ਦੀ ਜਾਂਚ ਦੇ ਹੁਕਮ ਜਾਰੀ ਕੀਤੇ ਨੇ। ਸਟੇਟ ਡੈਮ ਸੇਫਟੀ ਆਰਗੇਨਾਈਜੇਸ਼ਨ ਦੇ ਡਾਇਰੈਕਟਰ ਨੇ ਇਸ ਮਾਮਲੇ ਦੀ ਨਿਰਪੱਖ ਜਾਂਚ ਦੇ ਲਈ ਪੰਜ ਮੈਂਬਰੀ ਮਾਹਰਾਂ ਦੀ ਕਮੇਟੀ ਦਾ ਗਠਨ ਕਰ ਦਿੱਤਾ ਹੈ। ਕਮੇਟੀ ਦੇ ਚੇਅਰਮੈਨ ਏ ਕੇ ਬਜਾਜ ਹੋਣਗੇ, ਜਦਕਿ ਪ੍ਰਦੀਪ ਕੁਮਾਰ ਗੁਪਤਾ, ਸੰਜੀਵ ਸੂਰੀ, ਐਨ ਕੇ ਜੈਨ ਅਤੇ ਬਿਆਸ ਦੇਵ ਮੈਂਬਰ ਹੋਣਗੇ। ਇਸ ਮਾਮਲੇ ਦੀ ਨਿਰਪੱਖ ਜਾਂਚ ਦੇ ਲਈ ਕਮੇਟੀ ਦੇ ਗਠਨ ਤੋਂ ਪਹਿਲਾਂ ਤਿੰਨ ਅਧਿਕਾਰੀ ਅਤੇ ਮੁਲਾਜ਼ਮ ਸਸਪੈਂਡ ਕਰ ਦਿੱਤੇ ਗਏ ਨੇ ਤਾਂ ਕਿ ਜਾਂਚ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਅਸਰ ਨਾ ਪਵੇ। ਜਲ ਸਰੋਤ ਵਿਭਾਗ ਨੇ ਗੁਰਦਾਸਪੁਰ ਦੇ ਐਕਸੀਅਨ ਨਿਤਿਨ ਸੂਦ, ਐਸਡੀਓ ਅਰੁਣ ਕੁਮਾਰ ਅਤੇ ਜੇਈ ਸਚਿਨ ਠਾਕੁਰ ਨੂੰ ਮੁਅੱਤਲ ਕੀਤਾ ਹੈ। ਚੇਤੇ ਰਹੇ ਕਿ ਸਤਾਈ ਅਗਸਤ ਨੂੰ ਰਾਵੀ ਦਰਿਆ ਦੇ ਵਿੱਚ ਇੱਕਦਮ ਪਾਣੀ ਆਉਣ ਦੇ ਨਾਲ ਮਾਧੋਪੁਰ ਹੈੱਡ ਵਰਕਸ ਦੇ ਤਿੰਨ ਫਲੱਡ ਗੇਟ ਟੁੱਟ ਗਏ ਸੀ। ਗੇਟ ਟੁੱਟਣ ਮੌਕੇ ਇੱਕ ਮੁਲਾਜ਼ਮ ਵੀ ਪਾਣੀ ਦੇ ਵਿੱਚ ਰੁੜ ਗਿਆ ਸੀ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।